ਦੇਸ਼ ਡਾਕਟਰ ਹਾਏ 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 ਹਾਏ। ਹਸਪਤਾਲ ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ।
6 ਲੱਖ ਰੁਪਇਆ, 5-6 ਲੱਖ ਰੁਪਇਆ ਨਗਦ ਲੈ ਚੁੱਕੇ ਨੇ। ਆਯੁਸ਼ਮਾਨ ਕਾਰਡ ਤੋਂ ਪੈਸੇ ਲੈ ਰਹੇ ਨੇ। ਇਹ ਕਿਸੇ ਨੂੰ ਕੁਝ ਨਹੀਂ ਸਮਝਦਾ ਪਿਆ। ਇਹਦੀ ਲਾਪਰਵਾਹੀ ਦੇ ਨਾਲ ਸਾਨੂੰ ਤੇ ਬੱਚਾ ਚਾਹੀਦਾ ਹੈ ਜਾਂ ਸਾਨੂੰ ਬੱਚਾ ਮੋੜ ਦੇ, ਠੀਕ ਹੈ, ਸਹੀ ਸਲਾਮਤ। ਅਸੀਂ ਕੱਲ ਆਏ ਬੱਚੇ ਕੋਲ, ਬੱਚਾ ਸਹੀ ਸੀ ਬਿਲਕੁਲ। ਤੇ ਇਹਦਾ ਭਾਈ ਹਸਪਤਾਲ ਬੰਦ ਹੋਣਾ ਚਾਹੀਦਾ, ਲਾਇਸੈਂਸ ਇਹਦਾ ਬੰਦ ਰੱਦ ਹੋਣਾ ਚਾਹੀਦਾ ਤੇ ਇਹਨੂੰ ਅਰੈਸਟ ਹੋਣੀ ਚਾਹੀਦੀ ਹੈ ਇਹਦੀ। ਇਹ ਪਤਾ ਨਹੀਂ ਕਿੰਨੇ ਕੁ ਗਰੀਬਾਂ ਨਾਲ ਇਸ ਤਰ੍ਹਾਂ ਕਰਦਾ ਹੈ। ਕੋਈ ਇਕੱਲਾ ਸਾਡਾ ਬੱਚਾ ਨਹੀਂ ਹੋਏਗਾ।
ਰਾਜਪੁਰਾ ਦੇ ਵਿੱਚ ਇੱਕ ਪਰਿਵਾਰ ਦੇ ਵੱਲੋਂ ਜਿੱਥੇ ਡਾਕਟਰਾਂ ਤੇ ਗੰਭੀਰ ਇਲਜ਼ਾਮ ਲਗਾਉਂਦਿਆਂ ਹੋਇਆਂ ਧਰਨਾ ਲਗਾ ਦਿੱਤਾ ਗਿਆ। ਦਰਅਸਲ ਇਸ ਪਰਿਵਾਰ ਦਾ ਇਲਜ਼ਾਮ ਹੈ ਕਿ ਡਾਕਟਰਾਂ ਦੇ ਵੱਲੋਂ ਬੱਚੇ ਦੇ ਇਲਾਜ ਦੇ ਵਿੱਚ ਅਣਗਹਿਲੀ ਵਰਤੀ ਗਈ ਹੈ ਤੇ ਇਹਨਾਂ ਇੱਥੋਂ ਤੱਕ ਦੋਸ਼ ਲਗਾ ਦਿੱਤਾ ਹੈ ਕਿ ਬੱਚੇ ਨੂੰ ਕੋਈ ਟੀਕਾ ਲਾਇਆ ਗਿਆ, ਜਿਸ ਦੇ ਚੱਲਦੇ ਉਸ ਬੱਚੇ ਦੀ ਜਾਨ ਚਲੀ ਗਈ। ਤਾਂ ਪਰਿਵਾਰ ਇਹ ਕਹਿ ਰਿਹਾ ਹੈ ਕਿ ਸਾਡੇ ਕੋਲੋਂ ਭਾਵੇਂ 10 ਲੱਖ ਰੁਪਇਆ ਲੈ ਲਓ, ਪਰ ਸਾਨੂੰ ਸਾਡਾ ਬੱਚਾ ਮੋੜ ਦਿਓ। ਤਾਂ ਧਰਨਾ ਲਗਾ ਕੇ ਪਰਿਵਾਰ ਬੈਠ ਗਿਆ। ਹਾਲਾਂਕਿ ਇਸ ਤੋਂ ਬਾਅਦ ਇਲਾਕੇ ਦੇ ਵਿੱਚ ਵੀ ਕਾਫੀ ਰੋਸ ਹੈ। ਕਈ ਜਥੇਬੰਦੀਆਂ ਪਰਿਵਾਰ ਦੇ ਹੱਕ ਦੇ ਵਿੱਚ ਨਿੱਤਰੀਆਂ ਨੇ, ਜਿੱਥੇ ਹਸਪਤਾਲ ਤੇ ਡਾਕਟਰਾਂ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਦੇ ਨਾਲ ਹੀ ਇਹਨਾਂ ਮੰਗ ਕੀਤੀ ਹੈ ਕਿ ਅਜਿਹੇ ਡਾਕਟਰਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਤਾਂ ਉਹਨਾਂ ਇਹ ਵੀ ਕਿਹਾ ਹੈ ਕਿ ਇੱਥੇ ਬੱਚਾ ਜਿਹੜਾ ਉਹ ਬਿਲਕੁਲ ਸਹੀ ਸਲਾਮਤ ਲੈ ਕੇ ਆਏ ਸਨ, ਪਰ ਬੱਚੇ ਦੀ ਹੁਣ ਜਾਨ ਜਾ ਚੁੱਕੀ ਹੈ। ਜਿਸ ਤੋਂ ਬਾਅਦ ਪਰਿਵਾਰ ਦਾ ਇਹ ਕਹਿਣਾ ਹੈ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ। ਤਾਂ ਇਨਸਾਫ ਦੀ ਮੰਗ ਨੂੰ ਲੈ ਕੇ ਜਿੱਥੇ ਪਰਿਵਾਰ ਦੇ ਵੱਲੋਂ ਧਰਨਾ ਲਗਾ ਦਿੱਤਾ ਗਿਆ ਤੇ ਉੱਥੇ ਹੀ ਕਾਫੀ ਜ਼ਿਆਦਾ ਹੰਗਾਮਾ ਹੋਇਆ ਤੇ ਕਈ ਜਥੇਬੰਦੀਆਂ ਵੀ ਪਰਿਵਾਰ ਦੇ ਸਮਰਥਨ ਦੇ ਵਿੱਚ ਨਿੱਤਰੀਆਂ ਨੇ।
ਹਾਂਜੀ, ਇਹ ਇੱਕ ਬੱਚਾ ਸੀਗਾ ਜਿਹੜਾ ਜਿਹਦੀ ਉਮਰ 1 ਮਹੀਨਾ ਸੀਗੀ ਤੇ ਇਹ 22 ਦਿਨਾਂ ਤੋਂ ਡਾਕਟਰ ਦਿਨੇਸ਼ ਦੇ ਇੱਥੇ ਬੱਚੇ ਦਾ ਇਲਾਜ ਚੱਲ ਰਿਹਾ ਸੀਗਾ। ਉਹ ਜਿਹੜਾ ਕੱਲ ਬੱਚੇ ਦੀ ਡੈਥ ਹੋ ਗਈ ਸੀ। ਉਹ ਜਿਹੜਾ ਪਰਿਵਾਰ ਦੇ ਵਿੱਚ ਕੁਝ ਮਤਲਬ ਗੁੱਸਾ ਸੀਗਾ ਉਹਦੇ ਪ੍ਰਤੀ, ਜਿਹੜਾ ਡਾਕਟਰ ਦੇ ਨਾਲ ਜਿਹਨੇ ਮਿਸਬਿਹੇਵ ਕੀਤਾ ਡਾਕਟਰ ਨੇ ਪਰਿਵਾਰ ਨਾਲ, ਉਹਦੇ ਕਰਕੇ ਹੁਣ ਥੋੜੀ ਸੈਟੀਸਫਾਈ ਹੋ ਗਈ ਆ। ਜਿਵੇਂ ਬੱਚੇ ਦਾ ਮਤਲਬ ਆਪਾਂ ਨੂੰ ਦਰਖਾਸਤ ਦੇਣਗੇ, ਉਹਦੇ ਮੁਤਾਬਕ ਅਸੀਂ ਕਾਰਵਾਈ ਕਰ ਦਾਂਗੇ। ਕੀ ਕਾਰਵਾਈ ਇਹਦੀ ਜੀ ਦੇਖੋ, ਇੱਕ ਬੋਰਡ ਬਣਾਇਆ ਹੋਇਆ, ਇੱਕ ਬੋਰਡ ਬਣਾਇਆ, ਉਹ ਬੋਰਡ ਦੇ ਮੁਤਾਬਕ ਜੋ ਉਹਦੀ ਰਿਪੋਰਟ ਆਊਗੀ, ਉਹਦੇ ਮੁਤਾਬਕ ਹੀ ਅਸੀਂ ਕਾਰਵਾਈ ਕਰਾਂਗੇ।
ਸਰ, ਇਹਨਾਂ ਦੀ ਲਾਪਰਵਾਹੀ ਦੇ ਨਾਲ ਬੱਚਾ ਜਿਹੜਾ ਹੈ, ਇਸ ਟਾਈਮ ਇਹਨਾਂ ਨੇ ਡੈੱਡ ਸਾਬਿਤ ਕਰਤਾ ਹੈ। ਅੱਜ 20 ਦਿਨ ਹੋ ਗਏ ਨੇ ਇਹਦੇ ਕੋਲ ਬੱਚਾ ਐਡਮਿਟ ਹੈ। 6 ਲੱਖ ਰੁਪਇਆ, 5-6 ਲੱਖ ਰੁਪਇਆ ਨਗਦ ਲੈ ਚੁੱਕੇ ਨੇ। ਆਯੁਸ਼ਮਾਨ ਕਾਰਡ ਤੋਂ ਪੈਸੇ ਲੈ ਰਹੇ ਨੇ। ਇਹਨੇ ਇੱਕ ਆਪਣਾ ਧੰਦਾ ਬਣਾਇਆ ਹੋਇਆ ਹੈ। ਇਹ ਕਿਸੇ ਨੂੰ ਕੁਝ ਨਹੀਂ ਸਮਝਦਾ ਪਿਆ। ਇਹਦੀ ਲਾਪਰਵਾਹੀ ਦੇ ਨਾਲ ਸਾਨੂੰ ਤੇ ਬੱਚਾ ਚਾਹੀਦਾ ਹੈ ਜਾਂ ਸਾਨੂੰ ਬੱਚਾ ਮੋੜ ਦੇ, ਠੀਕ ਹੈ, ਸਹੀ ਸਲਾਮਤ। ਅਸੀਂ ਕੱਲ ਆਏ ਬੱਚੇ ਕੋਲ, ਬੱਚਾ ਸਹੀ ਸੀ ਬਿਲਕੁਲ। ਸਾਡਾ ਬੱਚਾ ਚਾਹੀਦਾ, ਸਾਡੀ ਝੋਲੀ ਉਸ ਤਰ੍ਹਾਂ ਹੀ ਸਹੀ ਸਲਾਮਤ ਪਾ ਦੇ ਤੇ ਚਾਹੀ ਫਿਰ ਸਾਨੂੰ ਇਹ ਹੀ ਸਾਡੀ ਮੰਗ ਹੈ, ਇਨਸਾਫ ਮਿਲੇ ਕਿ ਇਹਦਾ ਭਾਈ ਹਸਪਤਾਲ ਬੰਦ ਹੋਣਾ ਚਾਹੀਦਾ, ਲਾਇਸੈਂਸ ਇਹਦਾ ਬੰਦ ਰੱਦ ਹੋਣਾ ਚਾਹੀਦਾ ਤੇ ਇਹਨੂੰ ਅਰੈਸਟ ਹੋਣੀ ਚਾਹੀਦੀ ਹੈ ਇਹਦੀ। ਇਹ ਪਤਾ ਨਹੀਂ ਕਿੰਨਿਆਂ ਕੁ ਗਰੀਬਾਂ ਨਾਲ ਇਸ ਤਰ੍ਹਾਂ ਕਰਦਾ ਹੈ। ਕੋਈ ਇਕੱਲਾ ਸਾਡਾ ਬੱਚਾ ਨਹੀਂ ਹੋਏਗਾ, ਕੀ ਪਤਾ ਪਹਿਲਾਂ ਕਿੰਨਿਆਂ ਕੁ ਨਾਲ ਹੋਇਆ ਹੈ। ਜਿਹੜੇ ਹਿਸਾਬ ਨਾਲ ਇੱਥੇ ਗਾਲ ਗਲੋਚ ਵੀ ਇਹਨੇ ਸਾਨੂੰ ਕੱਢੀ ਏ। ਇੱਕ ਸਾਡਾ ਬੱਚਾ ਮਰ ਗਿਆ, ਇੱਕ ਆ ਕੇ ਆਈ ਪੁੱਛਣ ਆਏ ਭਲਾ ਕੀ ਚੱਕਰ ਹੈ ਤੇ ਉਲਟਾ ਸਾਨੂੰ ਗਾਲ ਗਲੋਚੀ ਕਰੀਏ। ਜਿੰਨੇ ਪੰਚਾਇਤ ਖੜੀ ਹੈ ਇੱਥੇ, ਪੰਚਾਇਤ ਨੂੰ ਵੀ ਸਾਰੀ ਨੂੰ ਇਹਨੇ ਗਾਲ ਗਲੋਚੀ ਕਰੀ ਹੈ।
ਸਾਡੀ ਰਿਕਵੈਸਟ ਹੈ, ਸਾਡੀ ਮੰਗ ਹੈ ਇਹ ਚਾਹੀ ਸਾਡੀ ਇਹ ਮੰਗ ਹੈ ਕਿ ਭਾਈ ਇਹਦਾ ਲਾਇਸੈਂਸ ਕੈਂਸਲ ਹੋਣਾ ਚਾਹੀਦਾ, ਹਸਪਤਾਲ ਬੰਦ ਹੋਣਾ ਚਾਹੀਦਾ। ਇਹ ਹਸਪਤਾਲ ਦਾ ਨਾਂ ਹੈ, ਇਹਨੇ ਚੋਰ ਬਜ਼ਾਰੀ ਬਣਾਈ ਹੈ ਜੀ।
ਇਨਫੈਕਸ਼ਨ ਹੀ ਥੋੜੀ।
ਕਿੰਨੇ ਦਿਨ ਦਾ ਬੱਚਾ ਜਿਹੜਾ ਐਡਮਿਟ ਸੀਗਾ ਇੱਥੇ?
ਇਹ ਮਹੀਨਾ ਹੋ ਗਿਆ ਹੁਣ ਬੱਚੇ ਨੂੰ।
ਠੀਕ ਹੈ, ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਬੱਚੇ ਦੀ ਡੈਥ ਹੋ ਗਈ ਹੈ?
ਸਾਨੂੰ ਤਾਂ ਦੱਸਿਆ ਹੀ ਨਹੀਂ ਇਹਨਾਂ ਨੇ, ਸਵੇਰੇ ਕੀਤਾ ਫੋਨ। ਹਾਂਜੀ, ਕਿਆ ਰਾਤ ਦਾ ਹੀ ਇਹਨਾਂ ਨੇ ਤੇ ਕਰਤਾ ਖਰੇ, ਟੀਕਾ ਲਾ ਦਿੱਤਾ। ਬੱਚਾ ਚੰਗਾ ਭਲਾ ਹੀ ਹਟ ਕੋ ਗਿਆ, ਘਰ ਵੀ 3-4 ਦਿਨ ਗਿਆ ਹੈ। ਹਾਂਜੀ।
ਕੀ ਸਮਝਦੇ ਹੋ ਇਹ ਜਿਹੜਾ ਹੋਇਆ ਬੱਚਿਆਂ ਨਾਲ ਲਾਪਰਵਾਹੀ ਕੀਤੀ ਡਾਕਟਰ ਵੱਲੋਂ ਕੀ?
ਹਾਂਜੀ, ਲਾਪਰਵਾਹੀ ਕੀਤੀ ਇਹਨਾਂ ਨੇ, ਇਹਨਾਂ ਟੀਕਾ ਲਾਇਆ ਬੱਚੇ ਦੇ। ਹਾਂਜੀ, ਸਾਨੂੰ ਬੱਚਾ ਚਾਹੀਦਾ ਹੈ। ਭਾਵੇਂ ਸਾਡੇ ਕੋਲ ਪੈਸੇ 10 ਲੱਖ ਲੈ ਲੈਣ, ਸਾਨੂੰ ਬੱਚਾ ਦੇ।
ਕੱਲ੍ਹ ਅਸੀਂ ਆਏ ਆ, ਠੀਕ ਠਾਕ ਬੱਚਾ ਵਿਖਾਇਆ।
ਹਾਂ, ਸਹੀ ਸਲਾਮਤ ਚਾਹੀਦਾ ਬਸ। ਹਾਂਜੀ, ਬੱਚਾ ਦੇ ਉਹਨਾਂ ਨੂੰ ਕਹਿ, ਸਾਨੂੰ ਹੋਰ ਕੁਝ ਨਹੀਂ ਅਸੀਂ ਚਾਹੁੰਦੇ ਹੈਗੇ। ਅਸੀਂ ਕੱਲ ਵੀ ਆਏ, ਕੱਲ ਠੀਕ ਹੀ ਬੱਚਾ, ਰਾਤੋਂ ਰਾਤ ਇਹਨਾਂ ਨੇ ਪਤਾ ਨਹੀਂ ਕੀ ਕੀਤਾ ਕੀ ਨਹੀਂ, ਤੇ ਬੱਚੇ ਨੇ ਟੀਕਾ ਲਾ ਕੇ ਤੇ ਇਹਨਾਂ ਸਿਰ ਸਿਰ ਸਾਨੂੰ ਫੋਨ ਕਰਤੇ, ਬੱਚਾ ਖਤਮ ਹੋ ਗਿਆ ਤੁਹਾਡਾ। ਹਾਂਜੀ, ਸਾਨੂੰ ਬੱਚਾ ਇਹਨਾਂ ਨੂੰ ਕਹਿ ਦੇਵੋ ਤੇ ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਸਾਨੂੰ ਸਹੀ ਸਲਾਮਤ ਚਾਹੀਦਾ ਬੱਚਾ ਬਸ।
ਤੁਸੀਂ ਕੀ ਕਹਿੰਦੇ ਹੋ?
ਹਾਂਜੀ, ਅਸੀਂ ਤੇ ਰੋਜ਼ ਹੀ ਆਉਂਦੇ ਆ, ਰੋਜ਼ ਇਹਨੇ ਬੱਚਾ ਸਾਨੂੰ ਦਿਖਾ ਦਿੰਦੇ ਸੀ ਇਹ ਵੀ ਬੱਚਾ ਕਹਿੰਦੇ ਠੀਕ ਆ, ਬਸ ਮਾੜਾ ਜਿਹਾ ਦਿਖਾਉਂਦੇ, 5 ਮਿੰਟ ਵੀ ਨਹੀਂ ਰੁਕਣ ਦਿੰਦੇ ਹੈਗੇ ਬੱਚੇ ਨੂੰ। ਡਾਇਪਰ ਮੰਗਾ ਲਏ, ਬਸ ਡਾਇਪਰ ਦੇ ਦਿਓ, ਅਸੀਂ ਚਲੇ ਜਾਂਦੇ ਡਾਇਪਰ ਡੁਪਰ ਦੇ ਕੇ। ਰੋਜ਼ ਫੋਨ ਕਰ ਦਿੰਦੇ ਵੀ 10,000 ਰੁਪਈਆ ਦੇ ਦਿਓ ਵੀ ਤੁਸੀਂ, ਇਹ ਉਹ ਉੱਥੋਂ ਪਾ ਦਿੰਦੇ ਸੀ 10,000।
ਕੀ ਕਾਰਨ ਸਮਝਦੇ ਹੋ ਡਾਕਟਰ ਵੱਲੋਂ ਜਿਹੜੇ ਲਾਪਰਵਾਹੀ ਕੀਤੀ ਗਈ ਹੈ ਬੱਚੇ ਦੀ?
ਹਾਂਜੀ, ਇਹ ਤਾਂ ਹੈਗਾ ਹੀ। ਫਿਰ ਇਹਨਾਂ ਨੇ ਕੱਲ ਫੋਨ ਕਰਕੇ ਵੀ ਬੁਲਾਇਆ, ਇਹਨਾਂ ਨੇ ਫੋਨ ਕਰਕੇ ਆਏ ਨੇ, ਇਹਨਾਂ ਨੇ ਬੁਲਾਇਆ, ਇਹਨਾਂ 10,000 ਰੁਪਈਆ ਪਵਾ ਲਿਆ।
ਪੁਲਿਸ ਪ੍ਰਸ਼ਾਸਨ ਵੀ ਇੱਥੇ ਆ ਚੁੱਕਿਆ ਹੈ ਤੇ ਤੁਹਾਡੇ ਪੈਸੇ ਵੀ ਜਿਹੜੇ ਉਹਦੀ ਗੱਲ ਵੀ ਹੋ ਰਹੀ ਹੈ, ਕੀ ਮੰਗ ਕਰਦੇ ਹੋ?
ਹਾਂਜੀ, ਕੋਈ ਕਾਰਵਾਈ ਨਹੀਂ ਕੀਤੀ ਹੈਗੀ।
ਕੋਈ ਕਾਰਵਾਈ ਮਿਲਣਾ ਚਾਹੀਦਾ।
ਕੁਛ ਨਹੀਂ ਕਰਦੇ।
ਕੀ ਇਨਸਾਫ ਦੀ ਕੀ ਮੰਗ ਕਰਦੇ ਹੋ?
ਉਹ ਤਾਂ ਮੰਗ ਕਰਨੇ ਆ, ਬੱਚਾ ਦੇਣਾ ਉਹਨਾਂ ਨੂੰ।
ਲਾਇਸੈਂਸ ਕੈਂਸਲ ਕਰਾਉਣਾ ਤੇ ਅਰੈਸਟ ਹੋਣੀ ਚਾਹੀਦੀ ਹੈ।
ਹਾਂ। ਹਾਂਜੀ।